Train ਇਸ ਵਕਤ ਲੁਧਿਆਣਾ ਦੇ ਵਿੱਚ ਪਹੁੰਚ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਭਰਵਾਂ ਸਵਾਗਤ ਕੀਤਾ ਜਾ ਰਿਹਾ ਵਾ। ਤਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਇੱਥੇ ਪਹੁੰਚੀ ਹੋਈ ਆ, ਤਾਂ ਪਾਲਕੀ ਸਾਹਿਬ ਦੇ ਦਰਸ਼ਨ ਕਰਨੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਵਿੱਚ ਭਰਵਾਂ ਸਵਾਗਤ ਕੀਤਾ ਜਾ ਰਿਹਾ ਵਾ। ਪੰਜ ਤਖਤਾਂ ਦੇ ਜਿਹੜੀ ਯਾਤਰਾ ਕਰਕੇ ਇਹ ਟ੍ਰੇਨ ਜਿਹੜੀ ਆ ਵਾਪਸ ਸ਼੍ਰੀ ਹਜੂਰ ਸਾਹਿਬ ਵਾਪਸੀ ਜਾ ਰਹੀ ਆ। ਤਾਂ ਅਸੀਂ ਸੰਗਤ ਨਾਲ ਵੀ ਗੱਲਬਾਤ ਕਰਾਂਗੇ, ਨਾਲ ਦੀ ਨਾਲ ਤਸਵੀਰਾਂ ਦਿਖਾ ਦਿੰਦੇ ਆ। ਬਾਈ ਜੀ, ਦਰਸ਼ਨ ਕਰਨ ਆਏ ਹੋ, ਪੰਜ ਤਖਤ Special Train ਆ, ਹਜੂਰ ਸਾਹਿਬ ਵਾਪਸ ਜਾ ਰਹੀ, ਕੀ ਕਹਿਣਾ ਚਾਹੋਗੇ? ਅੱਜ ਗੁਰੂ ਪ੍ਰਕਾਸ਼ ਪੁਰਬ ਵੀ ਹੈਗਾ ਵਾ।
ਬਹੁਤ ਵਧੀਆ ਉਪਰਾਲਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੋਇਆ ਕਿ ਦੋਨੇ ਪੰਜਾਬ ਦੀਆਂ ਤੇ ਮਹਾਰਾਸ਼ਟਰ ਦੀਆਂ ਸੰਗਤਾਂ ਇਕੱਠੀਆਂ ਹੋਈਆਂ। ਗੁਰਪੁਰਬ ਤੇ ਵੀ ਅੱਜ ਸਾਡਾ ਸੁਭਾਗਾ ਸਮਾਂ ਕਿ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸਰਕਾਰਾਂ ਨੂੰ ਵੀ ਇਹ ਉਪਰਾਲੇ ਕਰਨੇ ਚਾਹੀਦੇ ਆ। ਅਸੀਂ ਮਤਲਬ ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਸਾਨੂੰ ਅੱਜ ਇਸ ਮਹਾਨ ਪੁਰਬ ਦੇ ਉੱਤੇ ਸੰਗਤ ਦੇ ਦਰਸ਼ਨ ਹੋਏ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਸੰਗਤ ਜਿਹੜੀ ਆ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੀ ਆ, ਦਰਸ਼ਨ ਕਰ ਰਹੀ ਆ। ਅਸੀਂ ਨਾਲ ਦੀ ਨਾਲ ਸੰਗਤ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਇੱਥੇ ਸਵਾਗਤ ਕੀਤਾ ਜਾ ਰਿਹਾ ਵਾ, ਬੈਂਡ ਬਾਜੇ ਵਾਲੇ ਪਹੁੰਚੇ ਹੋਏ ਨੇ। ਤਾਂ ਇਹ ਸੰਗਤ ਜਿਹੜੀ ਆ ਦਰਸ਼ਨ ਕਰਨ ਦੇ ਲਈ ਅੰਦਰ ਜਾ ਰਹੀ ਆ। ਤਾਂ ਇਹ ਲੁਧਿਆਣਾ ਪਹੁੰਚਣ ਤੇ ਸਵਾਗਤ ਕੀਤਾ ਜਾ ਰਿਹਾ ਵਾ। ਪੰਜ ਤਖਤ ਸਪੈਸ਼ਲ ਯਾਤਰਾ 2024, ਤਾਂ ਸਪੈਸ਼ਲ ਜੋ ਟ੍ਰੇਨ ਚਲਾਈ ਗਈ ਸੀ, ਇਹ ਪਾਲਕੀ ਸਾਹਿਬ ਦੀ ਤਸਵੀਰਾਂ ਅੰਦਰ ਤੁਹਾਨੂੰ ਦਿਖਾ ਰਹੇ ਹਾਂ। ਇਸ ਗੱਡੀ ਦੇ ਅੰਦਰ ਪਾਲਕੀ ਸਾਹਿਬ, ਇਸ ਤੋਂ ਇਲਾਵਾ ਸ਼ਸਤਰ ਅਤੇ ਜੋ ਦੱਸਿਆ ਜਾ ਰਿਹਾ ਕਿ ਇਸ ਟ੍ਰੇਨ ਦੇ ਵਿੱਚ ਘੋੜੇ ਵੀ ਨੇ। ਤਾਂ ਇਹ ਸੰਗਤ ਜਿਹੜੀ ਹੈ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੀ ਆ, ਤਾਂ ਦਰਸ਼ਨ ਜਿਹੜੇ ਨੇ ਲੋਕ ਇੱਥੇ ਕਰ ਰਹੇ ਨੇ। ਅਸੀਂ ਗੱਲਬਾਤ ਸੰਗਤ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਆ। ਕੀ ਕਹਿਣਾ ਚਾਹੋਗੇ, ਅੱਜ Special Train ਇੱਥੇ ਪਹੁੰਚੀ ਹੈ, ਯਾਤਰਾ ਪਾਲਕੀ ਸਾਹਿਬ?
ਇਹ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਦੇ ਰਿਹਾ ਹੈ ਵੀ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਪੁਰਬ ਅਤੇ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਜੋ ਟ੍ਰੇਨ ਦੀ ਯਾਤਰਾ, ਪੰਜਾਂ ਤਖਤਾਂ ਦਾ ਪ੍ਰੋਗਰਾਮ ਲਿਖਿਆ, ਉਹ ਬਹੁਤ ਹੀ ਸੁਚੱਜੇ ਢੰਗ ਨਾਲ ਔਰ ਠਾਠਾਂ ਮਾਰਦਾ ਸੰਗਤ ਦਾ ਇਕੱਠ ਇਹ ਗੱਲ ਦਰਸਾਉਂਦਾ ਹੈ ਕਿ ਗੁਰੂ ਸਾਹਿਬ ਤੇ ਭਰੋਸਾ, ਸੰਗਤਾਂ ਦੀਆਂ ਅਸੀਸਾਂ, ਸਾਰਾ ਇੱਜ਼ਤ ਸਿੰਘ ਸਾਹਿਬਾਂ ਦਾ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਇਸ ਟ੍ਰੇਨ ਵਾਸਤੇ ਸਹਿਯੋਗ ਦਿੱਤਾ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਜਿਹੜਾ ਬਾਕੀ ਦਾ ਰਹਿੰਦਾ ਪੜਾਅ ਹੈ, ਉਹ ਵੀ ਤੁਸੀਂ ਸੁਚੱਜੇ ਢੰਗ ਨਾਲ ਜਿਸ ਤਰ੍ਹਾਂ ਦਿੱਤਾ ਉਹ ਸਾਰਾ ਨਿਪਰੇ ਚਾੜੋ। ਵਾਹਿਗੁਰੂ ਜੀ।
ਭਰਵਾਂ ਸਵਾਗਤ ਹੋ ਰਿਹਾ ਵਾ, ਸੰਗਤ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਪਾਲਕੀ ਸਾਹਿਬ ਅੰਦਰ ਨੇ, ਤਾਂ ਦਰਸ਼ਨ ਜਿਹੜੀ ਆ ਸੰਗਤ ਕਰ ਰਹੀ ਆ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਲੁਧਿਆਣਾ ਦੇ ਵਿੱਚ ਸਵਾਗਤ ਕਰ ਰਹੀ ਆ। ਤੇ Special Train ਜਿਹੜੀ ਆ ਸ਼ੁਰੂ ਕੀਤੀ ਗਈ ਸੀ ਭਾਰਤ ਸਰਕਾਰ ਵੱਲੋਂ, ਤਾਂ ਇੱਥੇ ਸੰਗਤ ਜਿਹੜੀ ਆ ਭਰਵਾਂ ਸਵਾਗਤ ਕਰ ਰਹੀ ਆ। ਵੱਖ-ਵੱਖ ਥਾਵਾਂ ਤੇ ਸਵਾਗਤ ਹੋਇਆ ਵਾ। ਪੰਜ ਤਖਤਾਂ ਦੇ ਦਰਸ਼ਨ ਕਰ ਇਹ ਟ੍ਰੇਨ ਵਾਪਸੀ ਰਵਾਨਾ ਹੋਈ ਆ। ਅਸੀਂ ਜੋ ਸੰਗਤ ਇੱਥੇ ਪਹੁੰਚੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਹਾਂ। ਕੁਝ ਹੋਰ ਲੋਕ ਵੀ ਇੱਥੇ ਮੌਜੂਦ ਨੇ, ਮੈਂ ਗੱਲਬਾਤ ਕਰਾਂਗੇ, ਕਿਉਂਕਿ ਇਹ Special Train ਜਿਹੜੀ ਭਾਰਤ ਸਰਕਾਰ ਵੱਲੋਂ ਚਲਾਈ ਗਈ ਸੀ। ਕੀ ਕਹਿਣਾ ਚਾਹੋਗੇ, ਦਰਸ਼ਨ ਕਰਕੇ ਆਏ ਹੋ?
ਫੁੱਲ ਕਿਰਪਾ ਬਾਬੇ ਦੀ, ਫੁੱਲ ਕਿਰਪਾ ਭਾਜੀ, ਇਸ ਤੋਂ ਉੱਤੇ ਕੋਈ ਕਿਰਪਾ ਨਹੀਂ ਹੋ ਸਕਦੀ।
ਬਿਲਕੁਲ, ਤੇ ਸੰਗਤ ਦੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਆ। ਤਾਂ ਇਹ ਤਸਵੀਰਾਂ ਨਾਲ ਦੀ ਨਾਲ ਅਸੀਂ ਤੁਹਾਡੇ ਸਾਥ ਦਰਸ਼ਨ ਕਰ ਲਏ ਤੁਸੀਂ?
ਹਾਂਜੀ।
ਦਰਸ਼ਨ ਕਰੇ?
ਦਰਸ਼ਨ ਕਰ ਲਏ ਜੀ।
ਕੀ ਕਹਿਣਾ ਚਾਹੋਗੇ, Special Train ਜਿਹੜੀ ਸ਼ੁਰੂ ਹੋਈ?
ਬਹੁਤ ਵਧੀਆ ਕਦਮ ਚੱਕਿਆ ਸਰਕਾਰ ਨੇ, ਬਹੁਤ ਵਧੀਆ ਕਦਮ ਚੱਕਿਆ ਹੋਇਆ, ਬਹੁਤ ਵਧੀਆ ਕੀਤਾ। ਲੋਕਾਂ ਦੀ ਸ਼ਰਧਾ ਜਾਗੂ ਹੋਰ, ਬਹੁਤ ਵਧੀਆ ਉਪਰਾਲਾ ਹੈ।
ਪੰਜ ਤਖਤਾਂ ਦੇ ਦਰਸ਼ਨ ਕਰਕੇ ਵਾਪਸ ਹੁਣ ਟ੍ਰੇਨ ਹਜੂਰ ਸਾਹਿਬ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਪੰਜ ਤਖਤਾਂ ਦਰਸ਼ਨ ਨੰਦੇੜ ਸਾਹਿਬ ਆਪ ਚੱਲੇ, ਬਾਬਾ ਨੰਦੇੜ ਸਾਹਿਬ ਚੱਲੇ।
ਬਿਲਕੁਲ, ਜਿਵੇਂ ਕਿ ਅਸੀਂ ਤਸਵੀਰਾਂ ਦਿਖਾ ਰਹੇ, ਨਾਲ ਦੀ ਨਾਲ ਅਸੀਂ ਸੰਗਤ ਨਾਲ ਗੱਲਬਾਤ ਵੀ ਕਰ ਰਹੇ ਹਾਂ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਕੋਸ਼ਿਸ਼ ਕਰਾਂਗੇ ਕਿ ਅੰਦਰਲੀ ਤਸਵੀਰ ਦਿਖਾਉਣ ਦੀ, ਕਿਉਂਕਿ ਬਹੁਤ ਜ਼ਿਆਦਾ ਭੀੜ ਹੈਗੀ ਆ, ਸੰਗਤ ਨੇ ਦਰਸ਼ਨ ਕਰਨੇ ਨੇ। ਤਾਂ ਇਹ ਜੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ, ਤਾਂ ਇਹ ਵੱਡੀ ਗਿਣਤੀ ਦੇ ਵਿੱਚ ਸੰਗਤ ਤੁਸੀਂ ਦੇਖਦੇ ਹੋ, ਕਿੱਡਾ ਵੱਡਾ ਇਕੱਠ। ਤਾਂ ਹਰ ਕੋਈ ਦਰਸ਼ਨ ਕਰਨ ਦੇ ਲਈ ਅੱਗੇ ਵਧ ਰਿਹਾ ਹੈ। ਮਾਤਾ ਜੀ, ਦਰਸ਼ਨ ਕਰ ਲਏ?
ਲੇਕਿਨ ਵਾਰੀ ਨਹੀਂ ਆ ਰਹੀ, ਰਸ਼ ਬਹੁਤ ਹੈ।
ਕਰ ਲਏ ਜੀ, ਕਰ ਲਏ, ਬਹੁਤ ਸੋਹਣੇ ਦਰਸ਼ਨ ਹੋਏ ਨੇ।
ਕੀ ਕਹਿਣਾ ਚਾਹੋਗੇ, Special Train ਜਿਹੜੀ ਸ਼ੁਰੂ ਕੀਤੀ ਗਈ ਸੀ, ਕੀ ਕਹਿਣਾ?
ਬਹੁਤ ਵਧੀਆ, ਬਹੁਤ ਅੱਛਾ ਲੱਗਿਆ ਕਿ ਹਾਂ, ਟ੍ਰੇਨ ਸਟਾਰਟ ਹੋਈ ਹੈਗੀ ਹੈ ਤੇ
ਸੰਗਤਾਂ ਜਿਹੜੀ ਹਜ਼ੂਰ ਸਾਹਿਬ ਜਾ ਨਹੀਂ ਪਾ ਰਹੀ ਸੀਗੀ, ਉਹਨਾਂ ਨੂੰ ਇੱਥੇ ਹੀ ਸੇਵਾ ਦੇਖਣ ਦਾ ਮੌਕਾ ਮਿਲਿਆ, ਸਰੂਪ ਮੌਕਾ ਮਿਲਿਆ।
ਦਾ ਮੌਕਾ ਮਿਲ ਗਿਆ, ਗੁਰੂ ਸਾਹਿਬ ਦਾ ਘੋੜਾ ਕੀ ਕਹਿੰਦੇ, ਦਰਸ਼ਨ ਕਰਨ ਦਾ ਮੌਕਾ ਮਿਲਿਆ।
ਬਹੁਤ ਆਨੰਦ ਆਇਆ ਜੀ, ਬਹੁਤ ਜ਼ਿਆਦਾ ਆਨੰਦ ਆਇਆ ਜੀ।
ਤਾਂ ਇਹ ਤੁਸੀਂ ਦੇਖ ਸਕਦੇ ਹੋ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ। ਮੈਂ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰੇ, ਫੁੱਲਾਂ ਦੀ ਵਰਖਾ ਜਿਹੜੀ ਆ ਇਸ ਵਕਤ ਕੀਤੀ ਜਾ ਰਹੀ ਆ। ਤਾਂ ਇਹ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਆ। ਤਾਂ ਅਸੀਂ ਗੱਲਬਾਤ ਕਰ ਰਹੇ ਹਾਂ, ਬਹੁਤ ਸਾਰੀ ਸੰਗਤ ਜਿਹੜੀ ਦਰਸ਼ਨ ਕਰਕੇ ਆਈ ਆ। ਮਾਤਾ ਜੀ, ਕਰ ਲਏ ਦਰਸ਼ਨ, ਕਰ ਲਏ?
ਨਹੀਂ ਕਰਦੇ, ਨਹੀਂ ਹੋ ਪਾਇਆ।
ਕੀ ਕਹਿਣਾ ਚਾਹੋਗੇ ਭਾਜੀ, Special Train ਸ਼ੁਰੂ ਹੋਈ?
ਬਹੁਤ ਵਧੀਆ ਉਪਰਾਲਾ ਜੀ, ਇਹ ਸਿੱਖ ਸੰਗਤਾਂ ਨੂੰ ਜੋੜਨ ਦਾ ਬਹੁਤ ਸੋਹਣਾ ਉਪਰਾਲਾ ਹੈ। ਬਹੁਤ ਹੀ ਵਧੀਆ ਲੱਗਿਆ ਉਪਰਾਲੇ ਨਾਲ, ਸਾਨੂੰ ਬਹੁਤ ਖੁਸ਼ੀ ਹੈ।
ਤਾਂ ਬਿਲਕੁਲ ਇਹ ਲੋਕ ਜਿਹੜੇ ਨੇ ਖੁਸ਼ ਹੋ ਰਹੇ ਨੇ, ਕਿਉਂਕਿ ਇਹ ਸਪੈਸ਼ਲ ਯਾਤਰਾ ਜਿਹੜੀ ਆ ਟ੍ਰੇਨ ਸ਼ੁਰੂ ਕੀਤੀ ਗਈ ਸੀ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਇਸ ਵਕਤ ਇੱਥੇ ਪਹੁੰਚ ਰਹੀ ਆ। ਤਾਂ ਇੱਕ ਵਾਰ ਤਸਵੀਰਾਂ ਤੁਹਾਨੂੰ ਫਿਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਇਸ ਟ੍ਰੇਨ ਦੇ ਵਿੱਚ ਕਰੀਬ 1300 ਸੰਗਤ ਜਿਹੜੀ ਹੈਗੀ, ਜਿਹੜੀ ਹਜੂਰ ਸਾਹਿਬ ਤੋਂ ਆਈ ਸੀ, ਉਹ ਵਾਪਸ ਇਹ ਸੰਗਤ ਜਿਹੜੀ ਆ ਹੁਣ ਜਾ ਰਹੀ ਆ। ਤਾਂ ਹਰ ਕੋਈ ਜਿਹੜਾ ਵਾ ਇਸ ਟ੍ਰੇਨ ਦੇ ਦਰਸ਼ਨ ਕਰਨਾ ਚਾਹੁੰਦਾ, ਕਿਉਂਕਿ ਪੰਜ ਤਖਤਾਂ ਦੇ ਯਾਤਰਾ ਕਰਕੇ ਟ੍ਰੇਨ ਵਾਪਸ ਜਾ ਰਹੀ ਆ। ਤਾਂ ਅੱਜ ਲੁਧਿਆਣਾ ਦੇ ਵਿੱਚ ਪਹੁੰਚੀ ਆ, ਤਾਂ ਇਹ ਗਿਣਤੀ ਤੁਸੀਂ ਦੇਖ ਸਕਦੇ ਹੋ, ਜੈਕਾਰੇ ਲੱਗ ਰਹੇ ਨੇ। ਮਾਤਾ ਜੀ, ਕੀ ਕਹਿਣਾ ਚਾਹੋਗੇ ਸਪੈਸ਼ਲ ਯਾਤਰਾ?
ਬਹੁਤ ਆਨੰਦ ਆਇਆ, ਬਹੁਤ ਵਧੀਆ ਲੱਗਿਆ। ਇਸ ਲੱਕੜੀ ਖਾਣੇ ਨੂੰ ਰੋਜ਼ ਰੋਜ਼ ਮਿਲ ਜਾਵੇ।
ਜੈਕਾਰਾ ਲਾ ਦਿਓ ਇੱਕ ਵਾਰੀ।
ਬੋਲੇ ਸੋ ਨਿਹਾਲ।
ਤਾਂ ਬਿਲਕੁਲ ਇਹ ਜੈਕਾਰੇ ਲੱਗ ਰਹੇ ਨੇ, ਨਾਲ ਦੀ ਨਾਲ ਫੁੱਲਾਂ ਦੀ ਵਰਖਾ ਹੋ ਰਹੀ ਆ, ਇੱਕ ਤਰਫ ਬੈਂਡ ਵੱਜ ਰਿਹਾ ਵਾ, ਤਾਂ ਹਰ ਕੋਈ ਦਰਸ਼ਨ ਜਿਹੜਾ ਵਾ ਕਰਨਾ ਚਾਹੁੰਦਾ।
ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਹਮੇਸ਼ਾ ਹਰ ਸਾਲ ਇਸ ਤਰ੍ਹਾਂ ਦਰਸ਼ਨ ਕਰਵਾਇਆ ਕਰੋ।
ਬਿਲਕੁਲ, ਹਰ ਸਾਲ ਜਿਵੇਂ ਇੱਦਾਂ ਟ੍ਰੇਨ ਚੱਲੇ ਤਾਂ ਇਹ ਸੰਗਤ ਵੱਲੋਂ ਬੇਨਤੀ ਵੀ ਕੀਤੀ ਗਈ ਆ। ਤਾਂ ਹਰ ਕੋਈ ਦਰਸ਼ਨ ਕਰਨ ਦੇ ਲਈ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਗੇ ਵਧ ਰਿਹਾ ਵਾ। ਤਾਂ ਇਹ ਸਪੈਸ਼ਲ ਜੋ ਟ੍ਰੇਨ ਜਿਹੜੀ ਆ ਸ਼ੁਰੂ ਹੋਈ ਸੀ, ਅੱਜ ਲੁਧਿਆਣਾ ਦੇ ਵਿੱਚ ਪਹੁੰਚੀ ਆ, ਭਰਵਾਂ ਸਵਾਗਤ ਕੀਤਾ ਜਾ ਰਿਹਾ ਵਾ। ਜੋ ਸੰਗਤ ਜਿਹੜੀ ਟ੍ਰੇਨ ਦੇ ਵਿੱਚ ਹੈਗੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਤਰਫ ਬੈਂਡ ਬਾਜੇ ਵਾਲੇ ਸਵਾਗਤ ਕਰ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਹੈਗੀ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਟ੍ਰੇਨ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਤਾਂ ਸੰਗਤ ਨਾਲ ਵੀ ਅਸੀਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਇਹ ਸੰਗਤ ਜਿਹੜੀ ਆ ਨਾਲ ਨਾਲ ਯਾਤਰਾ ਕਰ ਰਹੀ ਆ। ਮਾਤਾ ਜੀ, ਵਾਪਸ ਜਾ ਰਹੇ, ਕਰ ਲਏ ਦਰਸ਼ਨ? ਪੰਜ ਦਰਸ਼ਨ ਕਰੇ ਜੀ?
हाँ, दर्शन करे आए, ਬਹੁਤ ਚੰਗੇ करे आए, अच्छा ਤਨ करे आए, दर्शन अच्छे हो गए।
तो आज फिर वापसी जा रहे हो वापस?
हाँ, फिर जा रहे, हजूर साहब पास जा रहे हैं, 6 तारीख को पहुंच जाएंगे। हाँ।
ਤਾਂ ਬਿਲਕੁਲ ਇਹ ਸੰਗਤ ਤੁਸੀਂ ਦੇਖ ਸਕਦੇ ਹੋ, ਤੁਸੀਂ ਵੀ ਨਾਲ ਨਾਲ ਚੱਲ ਰਹੇ ਸੀਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। प्रेम शक्ति से साध संगत से बेनती है, बहुत अच्छी अच्छी तरह हमने दर्शन करे। 15 दिन हो गए हमारे को दर्शन करते हुए, किसी बात की कमी नहीं पड़ी। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਇਹ ਸੰਗਤ ਜੋ ਦਰਸ਼ਨ ਕਰ ਰਹੀ ਆ, ਨਾਲ ਅਸੀਂ ਤਸਵੀਰਾਂ ਇੱਕ ਵਾਰ ਫਿਰ ਬਾਹਰ ਤੋਂ ਦਿਖਾ ਦਿੰਦੇ ਆ। ਲੁਧਿਆਣਾ ਰੇਲਵੇ ਸਟੇਸ਼ਨ ਤੇ ਇਹ ਜੋ Special Train ਸ਼ੁਰੂ ਕੀਤੀ ਗਈ ਸੀ, ਅੱਜ ਲੁਧਿਆਣਾ ਦੇ ਵਿੱਚ ਪਹੁੰਚੀ ਆ। ਵੱਡੀ ਗਿਣਤੀ ਦੇ ਵਿੱਚ ਸੰਗਤ ਵੱਲੋਂ ਜੋ ਸਵਾਗਤ ਵੀ ਕੀਤਾ ਜਾ ਰਿਹਾ ਵਾ, ਤਾਂ ਹਰ ਕੋਈ ਜਿਹੜਾ ਵਾ ਦਰਸ਼ਨ ਕਰਨਾ ਚਾਹੁੰਦਾ ਵਾ। ਪੰਜ ਤਖਤ ਸਪੈਸ਼ਲ ਰੇਲ ਯਾਤਰਾ, ਤੁਸੀਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਤਾਂ ਇਹ ਸੰਗਤ ਜੋ ਦਰਸ਼ਨ ਕਰ ਰਹੀ ਆ, ਅਸੀਂ ਵੀ ਗੱਲਬਾਤ ਕਰਨ। ਦਰਸ਼ਨ ਕਰੇ ਜੀ?
ਹੋਰ ਜੀ, ਠੀਕ ਹੈ ਜੀ, ਬਹੁਤ, ਹਾਂਜੀ, ਬਹੁਤ ਵਧੀਆ, ਬਹੁਤ।
ਕਿਸ ਤਰ੍ਹਾਂ ਲੱਗਿਆ ਦਰਸ਼ਨ ਕਰਕੇ?
ਬਹੁਤ ਮੰਦਭਾਗਾ ਜੀ, ਬੜੀ ਮੁਸ਼ਕਿਲ ਦਰਸ਼ਨ ਹੁੰਦੇ ਨੇ ਇਹੋ ਜਿਹੀ ਜਗ੍ਹਾ ਤੇ।
ਅੱਜ ਦਾ ਦਿਨ ਵੀ ਕਹਿੰਦੇ ਬਹੁਤ ਚੰਗਾ, ਕਿਉਂਕਿ ਅੱਜ ਪ੍ਰਕਾਸ਼ ਪੁਰਬ ਵੀ ਹੈਗਾ।
ਹਾਂਜੀ, ਪ੍ਰਕਾਸ਼ ਪੁਰਬ, ਗੁਰੂ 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 ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਅੱਜ ਦੇ ਦਿਨ ਹੀ ਹੋਇਆ ਸੀ। ਬੜੇ
ਬਿਲਕੁਲ, ਸੰਗਤ ਪ੍ਰਸ਼ਾਦੇ ਲੈ ਕੇ ਪਹੁੰਚੀ ਆ, ਰੁਮਾਲਾ ਲੈ ਕੇ ਪਹੁੰਚੀ ਆ, ਤਾਂ ਇਹ ਵੱਡੀ ਗਿਣਤੀ ਦੇ ਵਿੱਚ। ਕਰੇ ਦਰਸ਼ਨ ਕਰੇ ਜੀ?
ਹਾਂਜੀ।
ਕਿਸ ਤਰ੍ਹਾਂ ਲੱਗਿਆ ਦਰਸ਼ਨ ਕਰਕੇ?
ਬਹੁਤ ਵਧੀਆ ਲੱਗਿਆ ਜੀ। ਤੇ ਪਹਿਲੀ ਵਾਰ ਇਦਾਂ ਦਾ ਕੁਝ ਹੋਇਆ ਹੈ ਕਿ ਪੰਜ ਤਖ਼ਤ ਸਾਹਿਬ ਤੋਂ, ਹਜੂਰ ਸਾਹਿਬ ਤੋਂ ਟ੍ਰੇਨ ਇੱਥੇ ਆਈ ਹੈ ਤੇ ਬਹੁਤ ਵਧੀਆ ਲੱਗਿਆ।
ਕਦੇ ਗਏ ਹਜ਼ੂਰ ਸਾਹਿਬ ਤੁਸੀਂ ਗਏ?
ਹਾਂਜੀ, ਹਰ ਸਾਲ ਜਾਂਦੇ ਆ ਜੀ।
ਵਾਹਿਗੁਰੂ ਜੀ ਦਰਸ਼ਨ ਕਰ ਰਹੇ ਨੇ। ਦੇਖੋ ਕਿਸ ਤਰ੍ਹਾਂ ਇਹ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਤਾਂ ਹਰ ਇੱਕ ਸੰਗਤ ਚਾਹੁੰਦੀ ਹੈ ਕਿ ਦਰਸ਼ਨ ਹੋ ਜਾਣ ਮਹਾਰਾਜ ਦੇ। ਬਾਈ ਜੀ, ਕੀ ਕਹਿਣਾ ਚਾਹੋਗੇ, ਦਰਸ਼ਨ ਕਰ ਲਏ?
ਬਹੁਤ ਵਧੀਆ, ਬਹੁਤ ਵਧੀਆ ਦਰਸ਼ਨ।
ਕਿਸ ਤਰ੍ਹਾਂ ਲੱਗ ਰਿਹਾ Special Train ਜੋ ਸ਼ੁਰੂ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ।
ਤਾਂ ਬਿਲਕੁਲ ਇਹ ਸੰਗਤ ਦੇ ਚਿਹਰਿਆਂ ਤੇ ਖੁਸ਼ੀ ਇਸ ਵਕਤ ਨਜ਼ਰ ਆ ਰਹੀ ਆ। ਤਾਂ ਸਵਾਗਤ, ਭਰਵਾਂ ਸਵਾਗਤ ਕੀਤਾ ਜਾ ਰਿਹਾ ਵਾ। ਤਾਂ ਇਹ Special Train ਜੋ ਸ਼ੁਰੂ ਕੀਤੀ ਗਈ ਹੈ ਭਾਰਤ ਸਰਕਾਰ ਵੱਲੋਂ, ਤਾਂ ਅੱਜ ਲੁਧਿਆਣਾ ਦੇ ਵਿੱਚ ਇਹ ਪਹੁੰਚੀ ਆ। ਪੰਜ ਤਖਤਾਂ ਦੇ ਦਰਸ਼ਨ ਕਰਾਏ ਗਏ ਨੇ ਸੰਗਤ ਨੂੰ। ਇਹ ਯਾਤਰਾ ਜਿਹੜੀ ਪੰਜ ਤਖਤ ਸਾਹਿਬ ਦੀ ਕੀਤੀ ਗਈ ਸੀ ਸ਼ੁਰੂ, ਤਾਂ ਅੱਜ ਇਹ ਟ੍ਰੇਨ ਜਿਹੜੀ ਆ ਵਾਪਸ ਆ ਰਹੀ ਆ। ਕੀ ਕਹਿਣਾ ਚਾਹੋਗੇ ਜੀ, ਇਸ ਦਰਸ਼ਨ ਕਰ ਲਏ ਤੁਸੀਂ?
ਦਰਸ਼ਨ ਕਰ ਲਏ ਜੀ, ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ ਤੇ ਅਸੀਂ ਕੋਟ ਅਨਕੋਟ ਧੰਨਵਾਦ ਹਾਂ ਜਿਹੜੇ ਅੱਜ ਸ਼ੁਭ ਅਵਸਰ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉਸ ਮੌਕੇ ਤੇ ਸਾਨੂੰ ਇਹ ਤਖਤ ਦੀ ਜਿਹੜੀ ਤਖਤ ਦੀ Special Train ਚੱਲੀ ਹੈ ਪੰਜ ਤਖਤਾਂ ਦੀ, ਉਹਦੇ ਦਰਸ਼ਨ ਹੋਏ ਨੇ। ਅਸੀਂ ਬਹੁਤ ਬਹੁਤ ਇੱਕ ਵਾਰੀ ਫੇਰ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ।
ਬਿਲਕੁਲ, ਇਹ ਸੰਗਤ ਆਸ਼ੀਰਵਾਦ ਲੈ ਰਹੀ ਆ। ਕਰੇ ਜੀ ਦਰਸ਼ਨ ਕਰੇ ਜੀ?
ਹਾਂਜੀ, ਵਾਹਿਗੁਰੂ ਜੀ।
ਕਿਸ ਤਰ੍ਹਾਂ ਲੱਗੇ ਦਰਸ਼ਨ ਕਰਕੇ?
ਬਹੁਤ ਵਧੀਆ, ਬਾਬਾ ਜੀ ਦੀ ਮਿਹਰ ਨਾਲ, ਬਹੁਤ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਹੋ ਗਈ ਬਸ।
ਇਹ ਸੰਗਤ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਤਸਵੀਰਾਂ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ। ਭਰਵਾਂ ਸਵਾਗਤ ਜੋ ਅੱਜ ਲੁਧਿਆਣਾ ਦੇ ਵਿੱਚ ਕੀਤਾ ਗਿਆ ਸੀ। ਤਾਂ ਇੱਕ ਵਾਰ ਕੋਸ਼ਿਸ਼ ਕਰਾਂਗੇ ਅਸੀਂ ਇਹ ਤਸਵੀਰ ਦਿਖਾਉਣ ਦੀ ਅੰਦਰ ਤੋਂ ਵੀ। ਪੰਜ ਤਖਤ Special Train ਜੋ ਕਿ ਅੱਜ ਲੁਧਿਆਣਾ ਦੇ ਵਿੱਚ ਜੋ ਕਿ ਪਹੁੰਚੀ ਆ, ਤੇ ਇੱਧਰ ਦਰਸ਼ਨ ਜਿਹੜੇ ਨੇ ਉਹ ਕਰਾਏ ਜਾ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਹੈ, ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ।
ਤੇ ਸੰਗਤ ਦਰਸ਼ਨ ਕਰਕੇ ਅੰਦਰੋਂ ਵਾਪਸ ਬਾਹਰ ਆ ਰਹੀ ਹੈ। ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਲੁਧਿਆਣਾ ਦੇ ਤਸਵੀਰਾਂ ਨੇ। ਪੰਜ ਤਖਤ ਸਪੈਸ਼ਲ ਰੇਲ ਯਾਤਰਾ 2024, ਪੰਜ ਤਖਤਾਂ ਦੀ ਯਾਤਰਾ ਕਰ, ਦਰਸ਼ਨ ਕਰ, ਸੰਗਤ ਨੂੰ ਕਰਾ। ਤੇ ਅੱਜ ਇਹ ਟ੍ਰੇਨ ਜੋ Special Train ਪਾਲਕੀ ਸਾਹਿਬ ਦੀ ਇਹ ਬੋਗੀ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਅੰਦਰ ਪਾਲਕੀ ਸਾਹਿਬ ਸਥਾਪਿਤ।
ਲੰਗਰ ਪ੍ਰਸ਼ਾਦਾ ਦੇ ਰਹੇ ਆ ਇੱਥੇ ਅੱਜ ਮਾਤਾ ਵਿਪਨਪ੍ਰੀਤ ਜੀ ਵੱਲੋਂ ਸਾਰਾ ਲੰਗਰ ਪ੍ਰਸ਼ਾਦਾ ਦੀ ਤਿਆਰੀ।
ਦਰਸ਼ਨ ਕਰ ਲਏ ਤੁਸੀਂ? ਦਰਸ਼ਨ ਕਰ ਲਏ?
ਹਾਂਜੀ, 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 ਦਰਸ਼ਨ ਕਰ ਲਏ, ਕਰ ਲਏ। ਸੰਗਤ ਦੇ ਦਰਸ਼ਨ 'ਚ ਹੀ ਗੁਰੂ ਸਾਹਿਬ ਦੇ ਦਰਸ਼ਨ ਹੈ। ਤੇ ਇੱਥੇ ਸਾਡੇ ਮਾਤਾ ਜੀ ਲੁਧਿਆਣੇ ਦੇ ਮਾਤਾ ਵਿਪਨਪ੍ਰੀਤ ਕੌਰ ਜੀ ਸਾਰੀ ਸੰਗਤ ਲਈ ਲੰਗਰ ਪ੍ਰਸ਼ਾਦਾ ਲੈ ਕੇ ਆਏ।
ਕੀ ਕਹਿਣਾ ਚਾਹੋਗੇ, ਸਪੈਸ਼ਲ ਇਹ ਟ੍ਰੇਨ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ?
ਹਾਂਜੀ, ਇਹ ਜਿਹੜੇ, ਮੇਰੀ ਗੱਲ ਸੁਣੋ, ਜਿਹੜੇ ਗਰੀਬ ਹੈ, ਜਿਹੜੇ ਨਹੀਂ ਆ ਜਾ ਸਕਦੇ, ਉਹਨਾਂ ਦੇ ਲਈ ਇਹ ਸਪੈਸ਼ਲੀ, ਜਿਹੜੇ ਕਿਰਾਇਆ ਨਹੀਂ ਖਰਚ ਸਕਦੇ, ਜਿਹੜੇ ਕਦੀ ਨਹੀਂ ਗਏ, ਸਪੈਸ਼ਲੀ।
ਤਾਂ ਬਿਲਕੁਲ, ਇਹ ਮਾਤਾ ਜੀ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਪੈਸ਼ਲ ਜੋ ਟ੍ਰੇਨ ਚਲਾਈ ਗਈ ਸੀ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੰਗਤ ਨਾਲ ਵੀ ਅਸੀਂ ਜਿਵੇਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਅੰਦਰਲੀ ਤਸਵੀਰ ਤੁਹਾਨੂੰ ਦਿਖਾਵਾਂਗੇ। ਤਾਂ ਪੰਜ ਤਖਤਾਂ ਦੇ ਦਰਸ਼ਨ ਕਰ ਵਾਪਸ ਇਹ ਟ੍ਰੇਨ ਜਾ ਰਹੀ ਹੈ। ਤਾਂ ਸਾਡੇ ਨਾਲ ਕੋਈ ਸੰਗਤ ਵੀ ਹੈਗੀ, ਗੱਲਬਾਤ ਕਰਾਂਗੇ। ਬਾਬਾ ਜੀ, ਦਰਸ਼ਨ ਕਰਾਏ ਆ ਪੰਜ ਤਖਤਾਂ ਦੇ, ਅੱਜ ਵਾਪਸ ਜਾ ਰਹੀ ਹੈ ਟ੍ਰੇਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪੰਜ ਤਖਤ ਸਾਹਿਬਾਨ ਦੀ ਯਾਤਰਾ ਜਿਹੜੀ ਨਿਕਲੀ ਸੀ, ਅੱਜ ਉਹਦੀ ਵਾਪਸੀ ਹੈਗੀ ਸੱਚਖੰਡ ਸ੍ਰੀ ਹਜੂਰ ਸਾਹਿਬ ਵਾਸਤੇ। ਸਾਰੇ ਦਰਸ਼ਨ ਦੀਦਾਰੇ ਮੇਲੇ ਕਰਕੇ ਸਾਰੀ ਸੰਗਤ ਵਾਪਸ ਜਾਣ ਲੱਗੀ। ਸੰਗਤ ਵਿੱਚ ਇੰਨਾ ਉਤਸ਼ਾਹ ਹੈਗਾ, ਇੰਨਾ ਜੋਸ਼ ਹੈਗਾ, ਇੰਨਾ ਪਿਆਰ ਹੈਗਾ। ਆਪਣੇ ਗੁਰੂ ਦੇ ਦਰਸ਼ਨ ਕਰੀਏ, ਜਿਹੜੀ ਹਜੂਰ ਸਾਹਿਬ ਦੀ ਸੰਗਤ ਆਈ, ਉਹਨਾਂ ਦੇ ਦਰਸ਼ਨ ਕਰੀਏ ਤੇ ਗੁਰੂ ਸਾਹਿਬ ਜਿਹੜੇ ਨਾਲ ਆਏ, ਉਹਨਾਂ ਦੇ ਦਰਸ਼ਨ ਕਰੀਏ। ਅਸੀਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ। ਤਾਂ ਪਾਲਕੀ ਸਾਹਿਬ ਜੋ ਅੰਦਰ ਸਥਾਪਿਤ ਕੀਤੀ ਗਈ Special Train ਦੇ ਵਿੱਚ, ਤਾਂ ਇਹ ਟ੍ਰੇਨ ਨੇ ਦਰਸ਼ਨ ਜਿਹੜੇ ਨੇ ਵੱਖ-ਵੱਖ ਥਾਵਾਂ ਤੋਂ ਕਰਾਏ ਨੇ। ਤਾਂ ਇਹ ਯਾਤਰਾ ਹੁਣ ਕਰਕੇ ਇਹ ਟ੍ਰੇਨ ਜਿਹੜੀ ਆ ਵਾਪਸ ਜਾ ਰਹੀ ਆ। ਤਾਂ ਤਖਤ ਪੰਜ ਸਾਹਿਬ ਦੇ ਦਰਸ਼ਨ ਕਰ ਤਾਂ ਇਹ ਯਾਤਰਾ ਕਰ ਟ੍ਰੇਨ ਜਿਹੜੀ ਆ ਵਾਪਸ ਇਸ ਵਕਤ ਚੱਲ ਰਹੀ ਹੈ। ਤਾਂ ਇਹ ਤਸਵੀਰਾਂ ਜੋ ਤੁਸੀਂ ਅੰਦਰਲੀਆਂ ਤਸਵੀਰਾਂ ਤੋਂ ਤੁਸੀਂ ਦੇਖਿਆ, ਅੰਦਰ ਦਰਸ਼ਨ ਜੋ ਕਰਾਏ ਗਏ ਨੇ, ਤਾਂ ਤੁਸੀਂ ਵੀ ਦਰਸ਼ਨ ਕਰਿਓ। ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟਾਂ ਦੇ ਵਿੱਚ। ਅੱਜ ਲੁਧਿਆਣਾ ਦੇ ਵਿੱਚ ਜੋ ਟ੍ਰੇਨ ਜੋ ਪਹੁੰਚੀ ਆ, ਸਪੈਸ਼ਲ ਜੋ ਪੰਜ ਤਖਤ ਸਪੈਸ਼ਲ ਜੋ ਟ੍ਰੇਨ ਹੈ, ਯਾਤਰਾ 2024 ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸੀ, ਅੱਜ ਲੁਧਿਆਣਾ ਦੇ ਵਿੱਚ ਇਸ ਦਾ ਭਰਵਾਂ ਸਵਾਗਤ ਕੀਤਾ ਗਿਆ ਵਾ। ਤਾਂ ਪਾਲਕੀ ਸਾਹਿਬ ਦੇ ਅਸੀਂ ਵੀ ਤੁਹਾਨੂੰ ਦਰਸ਼ਨ ਕਰਾਏ ਨੇ। ਕਮੈਂਟਾਂ 'ਚ ਤੁਸੀਂ ਵੀ ਜਰੂਰ ਵਾਹਿਗੁਰੂ ਲਿਖਿਓ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਬੈਂਦੂ, ਜਗਬਾਣੀ ਟੀਵੀ, ਲੁਧਿਆਣਾ। ਪੰਜ ਤਖਤ Special Train ਇਸ ਵਕਤ ਲੁਧਿਆਣਾ ਦੇ ਵਿੱਚ ਪਹੁੰਚ ਚੁੱਕੀ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਭਰਵਾਂ ਸਵਾਗਤ ਕੀਤਾ ਜਾ ਰਿਹਾ ਵਾ। ਤਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਇੱਥੇ ਪਹੁੰਚੀ ਹੋਈ ਆ, ਤਾਂ ਪਾਲਕੀ ਸਾਹਿਬ ਦੇ ਦਰਸ਼ਨ ਕਰਨੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਵਿੱਚ ਭਰਵਾਂ ਸਵਾਗਤ ਕੀਤਾ ਜਾ ਰਿਹਾ ਵਾ। ਪੰਜ ਤਖਤਾਂ ਦੇ ਜਿਹੜੀ ਯਾਤਰਾ ਕਰਕੇ ਇਹ ਟ੍ਰੇਨ ਜਿਹੜੀ ਆ ਵਾਪਸ ਸ਼੍ਰੀ ਹਜੂਰ ਸਾਹਿਬ ਵਾਪਸੀ ਜਾ ਰਹੀ ਆ। ਤਾਂ ਅਸੀਂ ਸੰਗਤ ਨਾਲ ਵੀ ਗੱਲਬਾਤ ਕਰਾਂਗੇ, ਨਾਲ ਦੀ ਨਾਲ ਤਸਵੀਰਾਂ ਦਿਖਾ ਦਿੰਦੇ ਆ। ਬਾਈ ਜੀ, ਦਰਸ਼ਨ ਕਰਨ ਆਏ ਹੋ, ਪੰਜ ਤਖਤ Special Train ਆ, ਹਜੂਰ ਸਾਹਿਬ ਵਾਪਸ ਜਾ ਰਹੀ, ਕੀ ਕਹਿਣਾ ਚਾਹੋਗੇ? ਅੱਜ ਗੁਰੂ ਪ੍ਰਕਾਸ਼ ਪੁਰਬ ਵੀ ਹੈਗਾ ਵਾ।
ਬਹੁਤ ਵਧੀਆ ਉਪਰਾਲਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੋਇਆ ਕਿ ਦੋਨੇ ਪੰਜਾਬ ਦੀਆਂ ਤੇ ਮਹਾਰਾਸ਼ਟਰ ਦੀਆਂ ਸੰਗਤਾਂ ਇਕੱਠੀਆਂ ਹੋਈਆਂ। ਗੁਰਪੁਰਬ ਤੇ ਵੀ ਅੱਜ ਸਾਡਾ ਸੁਭਾਗਾ ਸਮਾਂ ਕਿ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸਰਕਾਰਾਂ ਨੂੰ ਵੀ ਇਹ ਉਪਰਾਲੇ ਕਰਨੇ ਚਾਹੀਦੇ ਆ। ਅਸੀਂ ਮਤਲਬ ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਸਾਨੂੰ ਅੱਜ ਇਸ ਮਹਾਨ ਪੁਰਬ ਦੇ ਉੱਤੇ ਸੰਗਤ ਦੇ ਦਰਸ਼ਨ ਹੋਏ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਸੰਗਤ ਜਿਹੜੀ ਆ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੀ ਆ, ਦਰਸ਼ਨ ਕਰ ਰਹੀ ਆ। ਅਸੀਂ ਨਾਲ ਦੀ ਨਾਲ ਸੰਗਤ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਇੱਥੇ ਸਵਾਗਤ ਕੀਤਾ ਜਾ ਰਿਹਾ ਵਾ, ਬੈਂਡ ਬਾਜੇ ਵਾਲੇ ਪਹੁੰਚੇ ਹੋਏ ਨੇ। ਤਾਂ ਇਹ ਸੰਗਤ ਜਿਹੜੀ ਆ ਦਰਸ਼ਨ ਕਰਨ ਦੇ ਲਈ ਅੰਦਰ ਜਾ ਰਹੀ ਆ। ਤਾਂ ਇਹ ਲੁਧਿਆਣਾ ਪਹੁੰਚਣ ਤੇ ਸਵਾਗਤ ਕੀਤਾ ਜਾ ਰਿਹਾ ਵਾ। ਪੰਜ ਤਖਤ ਸਪੈਸ਼ਲ ਯਾਤਰਾ 2024, ਤਾਂ ਸਪੈਸ਼ਲ ਜੋ ਟ੍ਰੇਨ ਚਲਾਈ ਗਈ ਸੀ, ਇਹ ਪਾਲਕੀ ਸਾਹਿਬ ਦੀ ਤਸਵੀਰਾਂ ਅੰਦਰ ਤੁਹਾਨੂੰ ਦਿਖਾ ਰਹੇ ਹਾਂ। ਇਸ ਗੱਡੀ ਦੇ ਅੰਦਰ ਪਾਲਕੀ ਸਾਹਿਬ, ਇਸ ਤੋਂ ਇਲਾਵਾ ਸ਼ਸਤਰ ਅਤੇ ਜੋ ਦੱਸਿਆ ਜਾ ਰਿਹਾ ਕਿ ਇਸ ਟ੍ਰੇਨ ਦੇ ਵਿੱਚ ਘੋੜੇ ਵੀ ਨੇ। ਤਾਂ ਇਹ ਸੰਗਤ ਜਿਹੜੀ ਹੈ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੀ ਆ, ਤਾਂ ਦਰਸ਼ਨ ਜਿਹੜੇ ਨੇ ਲੋਕ ਇੱਥੇ ਕਰ ਰਹੇ ਨੇ। ਅਸੀਂ ਗੱਲਬਾਤ ਸੰਗਤ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਆ। ਕੀ ਕਹਿਣਾ ਚਾਹੋਗੇ, ਅੱਜ Special Train ਇੱਥੇ ਪਹੁੰਚੀ ਹੈ, ਯਾਤਰਾ ਪਾਲਕੀ ਸਾਹਿਬ
ਇਹ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਦੇ ਰਿਹਾ ਹੈ ਵੀ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਪੁਰਬ ਅਤੇ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਜੋ ਟ੍ਰੇਨ ਦੀ ਯਾਤਰਾ, ਪੰਜਾਂ ਤਖਤਾਂ ਦਾ ਪ੍ਰੋਗਰਾਮ ਲਿਖਿਆ, ਉਹ ਬਹੁਤ ਹੀ ਸੁਚੱਜੇ ਢੰਗ ਨਾਲ ਔਰ ਠਾਠਾਂ ਮਾਰਦਾ ਸੰਗਤ ਦਾ ਇਕੱਠ ਇਹ ਗੱਲ ਦਰਸਾਉਂਦਾ ਹੈ ਕਿ ਗੁਰੂ ਸਾਹਿਬ ਤੇ ਭਰੋਸਾ, ਸੰਗਤਾਂ ਦੀਆਂ ਅਸੀਸਾਂ, ਸਾਰਾ ਇੱਜ਼ਤ ਸਿੰਘ ਸਾਹਿਬਾਂ ਦਾ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਇਸ ਟ੍ਰੇਨ ਵਾਸਤੇ ਸਹਿਯੋਗ ਦਿੱਤਾ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਜਿਹੜਾ ਬਾਕੀ ਦਾ ਰਹਿੰਦਾ ਪੜਾਅ ਹੈ, ਉਹ ਵੀ ਤੁਸੀਂ ਸੁਚੱਜੇ ਢੰਗ ਨਾਲ ਜਿਸ ਤਰ੍ਹਾਂ ਦਿੱਤਾ ਉਹ ਸਾਰਾ ਨਿਪਰੇ ਚਾੜੋ। ਵਾਹਿਗੁਰੂ ਜੀ।
ਭਰਵਾਂ ਸਵਾਗਤ ਹੋ ਰਿਹਾ ਵਾ, ਸੰਗਤ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਹੋ ਤੇ ਪਾਲਕੀ ਸਾਹਿਬ ਅੰਦਰ ਨੇ ਤੇ ਦਰਸ਼ਨ ਜਿਹੜੀ ਆ ਸੰਗਤ ਕਰ ਰਹੀ ਆ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਲੁਧਿਆਣਾ ਦੇ ਵਿੱਚ ਸਵਾਗਤ ਕਰ ਰਹੀ ਆ। ਤੇ Special Train ਜਿਹੜੀ ਆ ਸ਼ੁਰੂ ਕੀਤੀ ਗਈ ਸੀ ਭਾਰਤ ਸਰਕਾਰ ਵੱਲੋਂ, ਤਾਂ ਇੱਥੇ ਸੰਗਤ ਜਿਹੜੀ ਆ ਭਰਵਾਂ ਸਵਾਗਤ ਕਰ ਰਹੀ ਆ। ਵੱਖ-ਵੱਖ ਥਾਵਾਂ ਤੇ ਸਵਾਗਤ ਹੋਇਆ ਵਾ। ਪੰਜ ਤਖਤਾਂ ਦੇ ਦਰਸ਼ਨ ਕਰ ਇਹ ਟ੍ਰੇਨ ਵਾਪਸੀ ਰਵਾਨਾ ਹੋਈ ਆ। ਅਸੀਂ ਜੋ ਸੰਗਤ ਇੱਥੇ ਪਹੁੰਚੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਹਾਂ। ਕੁਝ ਹੋਰ ਲੋਕ ਵੀ ਇੱਥੇ ਮੌਜੂਦ ਨੇ, ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਹ Special Train ਜਿਹੜੀ ਭਾਰਤ ਸਰਕਾਰ ਵੱਲੋਂ ਚਲਾਈ ਗਈ ਸੀ। ਕੀ ਕਹਿਣਾ ਚਾਹੋਗੇ, ਦਰਸ਼ਨ ਕਰਕੇ ਆਏ ਹੋ?
ਫੁੱਲ ਕਿਰਪਾ ਬਾਬੇ ਦੀ, ਫੁੱਲ ਕਿਰਪਾ ਭਾਜੀ, ਇਸ ਤੋਂ ਉੱਤੇ ਕੋਈ ਕਿਰਪਾ ਨਹੀਂ ਹੋ ਸਕਦੀ।
ਬਿਲਕੁਲ, ਇਹ ਸੰਗਤ ਦੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਆ। ਤਾਂ ਇਹ ਤਸਵੀਰਾਂ ਨਾਲ ਦੀ ਨਾਲ ਅਸੀਂ ਤੁਹਾਡੀ ਸਾਗਤ ਕਰ ਦਰਸ਼ਨ ਕਰ ਲਏ ਤੁਸੀਂ?
ਹਾਂਜੀ।
ਦਰਸ਼ਨ ਕਰੇ?
ਦਰਸ਼ਨ ਕਰ ਲਏ ਜੀ।
ਕੀ ਕਹਿਣਾ ਚਾਹੋਗੇ, Special Train ਜਿਹੜੀ ਸ਼ੁਰੂ ਹੋਈ?
ਬਹੁਤ ਵਧੀਆ ਕਦਮ ਚੱਕਿਆ ਸਰਕਾਰ ਨੇ, ਬਹੁਤ ਵਧੀਆ ਕਦਮ ਚੱਕਿਆ ਹੋਇਆ, ਬਹੁਤ ਵਧੀਆ ਕੀਤਾ। ਲੋਕਾਂ ਦੀ ਸ਼ਰਧਾ ਜਾਗੂ ਹੋਰ, ਬਹੁਤ ਵਧੀਆ ਉਪਰਾਲਾ ਹੈ।
ਪੰਜ ਤਖਤਾਂ ਦੇ ਦਰਸ਼ਨ ਕਰਕੇ ਵਾਪਸ ਹੁਣ ਟ੍ਰੇਨ ਹਜੂਰ ਸਾਹਿਬ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਪੰਜ ਤਖਤਾਂ ਦਰਸ਼ਨ ਨੰਦੇੜ ਸਾਹਿਬ ਵਾਪਸ ਚੱਲੇ, ਵਾਪਸ ਨੰਦੇੜ ਸਾਹਿਬ ਚੱਲੇ।
ਬਿਲਕੁਲ, ਜਿਵੇਂ ਕਿ ਅਸੀਂ ਤਸਵੀਰਾਂ ਦਿਖਾ ਰਹੇ, ਨਾਲ ਦੀ ਨਾਲ ਅਸੀਂ ਸੰਗਤ ਨਾਲ ਗੱਲਬਾਤ ਵੀ ਕਰ ਰਹੇ ਹਾਂ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਕੋਸ਼ਿਸ਼ ਕਰਾਂਗੇ ਕਿ ਅੰਦਰਲੀ ਤਸਵੀਰ ਦਿਖਾਉਣ ਦੀ, ਕਿਉਂਕਿ ਬਹੁਤ ਜ਼ਿਆਦਾ ਭੀੜ ਹੈਗੀ ਆ, ਸੰਗਤ ਨੇ ਦਰਸ਼ਨ ਕਰਨੇ ਨੇ। ਤਾਂ ਇਹ ਜੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ, ਤਾਂ ਇਹ ਵੱਡੀ ਗਿਣਤੀ ਦੇ ਵਿੱਚ ਸੰਗਤ ਤੁਸੀਂ ਦੇਖਦੇ ਹੋ, ਕਿੱਡਾ ਵੱਡਾ ਇਕੱਠ। ਤਾਂ ਹਰ ਕੋਈ ਦਰਸ਼ਨ ਕਰਨ ਦੇ ਲਈ ਅੱਗੇ ਵਧ ਰਿਹਾ ਹੈ। ਮਾਤਾ ਜੀ, ਦਰਸ਼ਨ ਕਰ ਲਏ?
ਲੇਕਿਨ ਵਾਰੀ ਨਹੀਂ ਆ ਰਹੀ, ਰਸ਼ ਬਹੁਤ ਹੈ।
ਕਰ ਲਏ ਜੀ, ਕਰ ਲਏ, ਬਹੁਤ ਸੋਹਣੇ ਦਰਸ਼ਨ ਹੋਏ ਨੇ।
ਕੀ ਕਹਿਣਾ ਚਾਹੋਗੇ, Special Train ਜਿਹੜੀ ਸ਼ੁਰੂ ਕੀਤੀ ਗਈ ਸੀ, ਕੀ ਕਹਿਣਾ?
ਬਹੁਤ ਵਧੀਆ, ਬਹੁਤ ਅੱਛਾ ਲੱਗਿਆ ਕਿ ਹਾਂ, ਟ੍ਰੇਨ ਸਟਾਰਟ ਹੋਈ ਹੈਗੀ ਹੈ ਤੇ
ਸੰਗਤਾਂ ਜਿਹੜੀ ਹਜ਼ੂਰ ਸਾਹਿਬ ਜਾ ਨਹੀਂ ਪਾ ਰਹੀ ਸੀਗੀ, ਉਹਨਾਂ ਨੂੰ ਇੱਥੇ ਹੀ ਸੇਵਾ ਦੇਖਣ ਦਾ ਮੌਕਾ ਮਿਲਿਆ, ਸਰੂਪ ਮੌਕਾ ਮਿਲਿਆ।
ਦਾ ਮੌਕਾ ਮਿਲ ਗਿਆ, ਗੁਰੂ ਸਾਹਿਬ ਦਾ ਘੋੜਾ, ਕੀ ਕਹਿੰਦੇ, ਦਰਸ਼ਨ ਕਰਨ ਦਾ ਮੌਕਾ ਮਿਲਿਆ।
ਬਹੁਤ ਆਨੰਦ ਆਇਆ ਜੀ, ਬਹੁਤ ਜ਼ਿਆਦਾ ਆਨੰਦ ਆਇਆ ਜੀ।
ਤਾਂ ਇਹ ਤੁਸੀਂ ਦੇਖ ਸਕਦੇ ਹੋ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ। ਮੈਂ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰੇ, ਫੁੱਲਾਂ ਦੀ ਵਰਖਾ ਜਿਹੜੀ ਆ ਇਸ ਵਕਤ ਕੀਤੀ ਜਾ ਰਹੀ ਆ। ਤਾਂ ਇਹ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਆ। ਤਾਂ ਅਸੀਂ ਗੱਲਬਾਤ ਕਰ ਰਹੇ ਹਾਂ, ਬਹੁਤ ਸਾਰੀ ਸੰਗਤ ਜਿਹੜੀ ਦਰਸ਼ਨ ਕਰਕੇ ਆਈ ਆ। ਮਾਤਾ ਜੀ, ਕਰ ਲਏ ਦਰਸ਼ਨ, ਕਰ ਲਏ?
ਨਹੀਂ ਕਰਦੇ, ਨਹੀਂ ਹੋ ਪਾਇਆ।
ਕੀ ਕਹਿਣਾ ਚਾਹੋਗੇ ਭਾਜੀ, Special Train ਸ਼ੁਰੂ ਹੋਈ?
ਬਹੁਤ ਵਧੀਆ ਉਪਰਾਲਾ ਹੈ ਜੀ, ਇਹ ਸਿੱਖ ਸੰਗਤਾਂ ਨੂੰ ਜੋੜਨ ਦਾ ਬਹੁਤ ਸੋਹਣਾ ਉਪਰਾਲਾ ਹੈ। ਬਹੁਤ ਹੀ ਵਧੀਆ ਲੱਗਿਆ ਉਪਰਾਲੇ ਨਾਲ, ਸਾਨੂੰ ਬਹੁਤ ਖੁਸ਼ੀ ਹੈ।
ਤਾਂ ਬਿਲਕੁਲ ਇਹ ਲੋਕ ਜਿਹੜੇ ਨੇ ਖੁਸ਼ ਹੋ ਰਹੇ ਨੇ, ਕਿਉਂਕਿ ਇਹ ਸਪੈਸ਼ਲ ਯਾਤਰਾ ਜਿਹੜੀ ਆ ਟ੍ਰੇਨ ਸ਼ੁਰੂ ਕੀਤੀ ਗਈ ਸੀ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਇਸ ਵਕਤ ਇੱਥੇ ਪਹੁੰਚ ਰਹੀ ਆ।
ਤਾਂ ਇੱਕ ਵਾਰ ਤਸਵੀਰਾਂ ਤੁਹਾਨੂੰ ਫਿਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਇਸ ਟ੍ਰੇਨ ਦੇ ਵਿੱਚ ਕਰੀਬ 1300 ਸੰਗਤ ਜਿਹੜੀ ਹੈਗੀ, ਜਿਹੜੀ ਹਜੂਰ ਸਾਹਿਬ ਤੋਂ ਆਈ ਸੀ, ਉਹ ਵਾਪਸ ਇਹ ਸੰਗਤ ਜਿਹੜੀ ਆ ਹੁਣ ਜਾ ਰਹੀ ਆ। ਤਾਂ ਹਰ ਕੋਈ ਜਿਹੜਾ ਵਾ ਇਸ ਟ੍ਰੇਨ ਦੇ ਦਰਸ਼ਨ ਕਰਨਾ ਚਾਹੁੰਦਾ, ਕਿਉਂਕਿ ਪੰਜ ਤਖਤਾਂ ਦੇ ਯਾਤਰਾ ਕਰਕੇ ਟ੍ਰੇਨ ਵਾਪਸ ਜਾ ਰਹੀ ਆ। ਤਾਂ ਅੱਜ ਲੁਧਿਆਣਾ ਦੇ ਵਿੱਚ ਪਹੁੰਚੀ ਆ। ਤਾਂ ਇਹ ਗਿਣਤੀ ਤੁਸੀਂ ਦੇਖ ਸਕਦੇ ਹੋ, ਜੈਕਾਰੇ ਲੱਗ ਰਹੇ ਨੇ। ਮਾਤਾ ਜੀ, ਕੀ ਕਹਿਣਾ ਚਾਹੋਗੇ ਸਪੈਸ਼ਲ ਯਾਤਰਾ?
ਬਹੁਤ ਆਨੰਦ ਆਇਆ, ਬਹੁਤ ਵਧੀਆ ਲੱਗਿਆ। ਇਸ ਲੱਕੜੀ ਖਾਣੇ ਨੂੰ ਰੋਜ਼ ਰੋਜ਼ ਮਿਲ ਜਾਵੇ।
ਜੈਕਾਰਾ ਲਾ ਦਿਓ ਇੱਕ ਵਾਰੀ।
ਬੋਲੇ ਸੋ ਨਿਹਾਲ।
ਤਾਂ ਬਿਲਕੁਲ ਇਹ ਜੈਕਾਰੇ ਲੱਗ ਰਹੇ ਨੇ, ਨਾਲ ਦੀ ਨਾਲ ਫੁੱਲਾਂ ਦੀ ਵਰਖਾ ਹੋ ਰਹੀ ਆ, ਇੱਕ ਤਰਫ ਬੈਂਡ ਵੱਜ ਰਿਹਾ ਵਾ, ਤਾਂ ਹਰ ਕੋਈ ਦਰਸ਼ਨ ਜਿਹੜਾ ਵਾ ਕਰਨਾ ਚਾਹੁੰਦਾ।
ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਹਮੇਸ਼ਾ ਹਰ ਸਾਲ ਇਸ ਤਰ੍ਹਾਂ ਦਰਸ਼ਨ ਕਰਵਾਇਆ ਕਰੋ।
ਬਿਲਕੁਲ, ਹਰ ਸਾਲ ਜਿਵੇਂ ਇੱਦਾਂ ਟ੍ਰੇਨ ਚੱਲੇ ਤਾਂ ਇਹ ਸੰਗਤ ਵੱਲੋਂ ਬੇਨਤੀ ਵੀ ਕੀਤੀ ਗਈ ਆ। ਤਾਂ ਹਰ ਕੋਈ ਦਰਸ਼ਨ ਕਰਨ ਦੇ ਲਈ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਗੇ ਵਧ ਰਿਹਾ ਵਾ। ਤਾਂ ਇਹ ਸਪੈਸ਼ਲ ਜੋ ਟ੍ਰੇਨ ਜਿਹੜੀ ਆ ਸ਼ੁਰੂ ਹੋਈ ਸੀ, ਅੱਜ ਲੁਧਿਆਣਾ ਦੇ ਵਿੱਚ ਪਹੁੰਚੀ ਆ, ਭਰਵਾਂ ਸਵਾਗਤ ਕੀਤਾ ਜਾ ਰਿਹਾ ਵਾ। ਜੋ ਸੰਗਤ ਜਿਹੜੀ ਟ੍ਰੇਨ ਦੇ ਵਿੱਚ ਹੈਗੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਤਰਫ ਬੈਂਡ ਬਾਜੇ ਵਾਲੇ ਸਵਾਗਤ ਕਰ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਹੈਗੀ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਸੇ ਟ੍ਰੇਨ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਤਾਂ ਸੰਗਤ ਨਾਲ ਵੀ ਅਸੀਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਇਹ ਸੰਗਤ ਜਿਹੜੀ ਆ ਨਾਲ ਨਾਲ ਯਾਤਰਾ ਕਰ ਰਹੀ ਆ। ਮਾਤਾ ਜੀ, ਵਾਪਸ ਜਾ ਰਹੇ, ਕਰ ਲਏ ਦਰਸ਼ਨ? ਪੰਜ ਦਰਸ਼ਨ ਕਰੇ ਜੀ?
हाँ, दर्शन करे आए, ਬਹੁਤ ਚੰਗੇ करे आए, अच्छा तरह करे आए, दर्शन अच्छे हो गए।
तो आज फिर वापसी जा रहे हो वापिस?
हाँ, वापिस जा रहे हैं, हजूर साहब पास जा रहे हैं, 6 तारीख को पहुंच जाएंगे। हाँ।
ਤਾਂ ਬਿਲਕੁਲ ਇਹ ਸੰਗਤ ਤੁਸੀਂ ਦੇਖ ਸਕਦੇ ਹੋ, ਤੁਸੀਂ ਵੀ ਨਾਲ ਨਾਲ ਚੱਲ ਰਹੇ ਸੀਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। प्रेम शक्ति से साध संगत से बेनती है, बहुत अच्छी अच्छी तरह हमने दर्शन करे। 15 दिन हो गए हमारे को दर्शन करते हुए, किसी बात की कमी नहीं पड़ी। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਇਹ ਸੰਗਤ ਜੋ ਦਰਸ਼ਨ ਕਰ ਰਹੀ ਆ, ਨਾਲ ਅਸੀਂ ਤਸਵੀਰਾਂ ਇੱਕ ਵਾਰ ਫਿਰ ਬਾਹਰ ਤੋਂ ਦਿਖਾ ਦਿੰਦੇ ਹਾਂ। ਲੁਧਿਆਣਾ ਰੇਲਵੇ ਸਟੇਸ਼ਨ ਤੇ ਇਹ ਜੋ Special Train ਸ਼ੁਰੂ ਕੀਤੀ ਗਈ ਸੀ, ਅੱਜ ਲੁਧਿਆਣਾ ਦੇ ਵਿੱਚ ਪਹੁੰਚੀ ਆ। ਵੱਡੀ ਗਿਣਤੀ ਦੇ ਵਿੱਚ ਸੰਗਤ ਵੱਲੋਂ ਜੋ ਸਵਾਗਤ ਵੀ ਕੀਤਾ ਜਾ ਰਿਹਾ ਵਾ, ਤਾਂ ਹਰ ਕੋਈ ਜਿਹੜਾ ਵਾ ਦਰਸ਼ਨ ਕਰਨਾ ਚਾਹੁੰਦਾ ਵਾ।
ਪੰਜ ਤਖਤ ਸਪੈਸ਼ਲ ਰੇਲ ਯਾਤਰਾ। ਤੁਸੀਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਾਂ ਇਹ ਸੰਗਤ ਜੋ ਦਰਸ਼ਨ ਕਰ ਰਹੀ ਆ, ਅਸੀਂ ਵੀ ਗੱਲਬਾਤ ਕਰਨ। ਦਰਸ਼ਨ ਕਰੇ ਜੀ?
ਹੋਰ ਜੀ, ਠੀਕ ਹੈ ਜੀ, ਬਹੁਤ, ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ।
ਕਿਸ ਤਰ੍ਹਾਂ ਲੱਗਿਆ ਦਰਸ਼ਨ ਕਰਕੇ?
ਬਹੁਤ ਮੰਦਭਾਗਾ ਜੀ, ਬੜੀ ਮੁਸ਼ਕਿਲ ਦਰਸ਼ਨ ਹੁੰਦੇ ਨੇ ਇਹੋ ਜਿਹੀ ਜਗ੍ਹਾ ਤੇ।
ਅੱਜ ਦਾ ਦਿਨ ਵੀ ਕਹਿੰਦੇ ਬਹੁਤ ਚੰਗਾ, ਕਿਉਂਕਿ ਅੱਜ ਪ੍ਰਕਾਸ਼ ਪੁਰਬ ਵੀ ਹੈਗਾ।
ਹਾਂਜੀ ਹਾਂਜੀ ਹਾਂਜੀ, ਪ੍ਰਕਾਸ਼ ਪੁਰਬ, ਗੁਰੂ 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 ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਅੱਜ ਦੇ ਦਿਨ ਹੀ ਹੋਇਆ ਸੀ। ਬੜੇ ਬੜੇ ਭਾਗੇ ਬੰਦੇ।
ਬਿਲਕੁਲ, ਸੰਗਤ ਪ੍ਰਸ਼ਾਦੇ ਲੈ ਕੇ ਪਹੁੰਚੀ ਆ, ਰੁਮਾਲਾ ਲੈ ਕੇ ਪਹੁੰਚੀ ਆ, ਤਾਂ ਇਹ ਵੱਡੀ ਗਿਣਤੀ ਦੇ ਵਿੱਚ। ਕਰੇ ਦਰਸ਼ਨ ਕਰੇ ਜੀ?
ਹਾਂਜੀ।
ਕਿਸ ਤਰ੍ਹਾਂ ਲੱਗਿਆ ਦਰਸ਼ਨ ਕਰਕੇ?
ਬਹੁਤ ਵਧੀਆ ਲੱਗਿਆ ਜੀ, ਤੇ ਪਹਿਲੀ ਵਾਰ ਇਦਾਂ ਦਾ ਕੁਝ ਹੋਇਆ ਹੈ ਕਿ ਪੰਜ ਤਖ਼ਤ ਸਾਹਿਬ ਤੋਂ ਹਜ਼ੂਰ ਸਾਹਿਬ ਤੋਂ ਟ੍ਰੇਨ ਇੱਥੇ ਆਈ ਹੈ ਤੇ ਬਹੁਤ ਵਧੀਆ ਲੱਗਿਆ।
ਕਦੇ ਗਏ ਹਜ਼ੂਰ ਸਾਹਿਬ ਤੁਸੀਂ ਗਏ?
ਹਾਂਜੀ ਹਾਂਜੀ, ਹਰ ਸਾਲ ਜਾਂਦੇ ਆ ਜੀ।
ਵਾਹਿਗੁਰੂ ਜੀ ਦਰਸ਼ਨ ਕਰ ਰਹੇ ਨੇ। ਦੇਖੋ ਕਿਸ ਤਰ੍ਹਾਂ ਇਹ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਤਾਂ ਹਰ ਇੱਕ ਸੰਗਤ ਚਾਹੁੰਦੀ ਹੈ ਕਿ ਦਰਸ਼ਨ ਹੋ ਜਾਣ ਮਹਾਰਾਜ ਦੇ। ਬਾਈ ਜੀ, ਕੀ ਕਹਿਣਾ ਚਾਹੋਗੇ, ਦਰਸ਼ਨ ਕਰ ਲਏ ਜੀ?
ਬਹੁਤ ਵਧੀਆ, ਬਹੁਤ ਵਧੀਆ ਦਰਸ਼ਨ।
ਕਿਸ ਤਰ੍ਹਾਂ ਲੱਗ ਰਿਹਾ Special Train ਜੋ ਸ਼ੁਰੂ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ।
ਤਾਂ ਬਿਲਕੁਲ ਇਹ ਸੰਗਤ ਦੇ ਚਿਹਰਿਆਂ ਤੇ ਖੁਸ਼ੀ ਇਸ ਵਕਤ ਨਜ਼ਰ ਆ ਰਹੀ ਆ। ਤਾਂ ਸਵਾਗਤ, ਭਰਵਾਂ ਸਵਾਗਤ ਕੀਤਾ ਜਾ ਰਿਹਾ ਵਾ। ਤਾਂ ਇਹ Special Train ਜੋ ਸ਼ੁਰੂ ਕੀਤੀ ਗਈ ਹੈ ਭਾਰਤ ਸਰਕਾਰ ਵੱਲੋਂ, ਤਾਂ ਅੱਜ ਲੁਧਿਆਣਾ ਦੇ ਵਿੱਚ ਇਹ ਪਹੁੰਚੀ ਆ। ਪੰਜ ਤਖਤਾਂ ਦੇ ਦਰਸ਼ਨ ਕਰਾਏ ਗਏ ਨੇ ਸੰਗਤ ਨੂੰ। ਇਹ ਯਾਤਰਾ ਜਿਹੜੀ ਪੰਜ ਤਖਤ ਸਾਹਿਬ ਦੀ ਕੀਤੀ ਗਈ ਸੀ ਸ਼ੁਰੂ, ਤਾਂ ਅੱਜ ਇਹ ਟ੍ਰੇਨ ਜਿਹੜੀ ਆ ਵਾਪਸ ਆ ਰਹੀ ਆ। ਕੀ ਕਹਿਣਾ ਚਾਹੋਗੇ ਜੀ, ਇਸ ਦਰਸ਼ਨ ਕਰ ਲਏ ਤੁਸੀਂ?
ਦਰਸ਼ਨ ਕਰ ਰਹੇ ਜੀ, ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ ਤੇ ਅਸੀਂ ਕੋਟ ਅਨਕੋਟ ਧੰਨਵਾਦ ਹਾਂ ਜਿਹੜੇ ਅੱਜ ਸ਼ੁਭ ਅਵਸਰ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉਸ ਮੌਕੇ ਤੇ ਸਾਨੂੰ ਇਹ ਤਖਤ ਦੀ ਜਿਹੜੀ ਤਖਤ ਦੀ Special Train ਚੱਲੀ ਹੈ ਪੰਜ ਤਖਤਾਂ ਦੀ, ਉਹਦੇ ਦਰਸ਼ਨ ਹੋਏ ਨੇ। ਅਸੀਂ ਬਹੁਤ ਬਹੁਤ ਇੱਕ ਵਾਰੀ ਫੇਰ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ।
ਬਿਲਕੁਲ, ਇਹ ਸੰਗਤ ਆਸ਼ੀਰਵਾਦ ਲੈ ਰਹੀ ਆ। ਕਰੇ ਜੀ ਦਰਸ਼ਨ ਕਰੇ ਜੀ?
ਹਾਂਜੀ, ਵਾਹਿਗੁਰੂ ਜੀ।
ਕਿਸ ਤਰ੍ਹਾਂ ਲੱਗੇ ਦਰਸ਼ਨ ਕਰਕੇ?
ਬਹੁਤ ਵਧੀਆ, ਬਾਬਾ ਜੀ ਦੀ ਮਿਹਰ ਨਾਲ, ਬਹੁਤ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਹੋ ਗਈ ਬਸ ਬਸ।
ਇਹ ਸੰਗਤ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਤਸਵੀਰਾਂ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ। ਭਰਵਾਂ ਸਵਾਗਤ ਜੋ ਅੱਜ ਲੁਧਿਆਣਾ ਦੇ ਵਿੱਚ ਕੀਤਾ ਗਿਆ ਸੀ। ਤਾਂ ਇੱਕ ਵਾਰ ਕੋਸ਼ਿਸ਼ ਕਰਾਂਗੇ ਅਸੀਂ ਇਹ ਤਸਵੀਰ ਦਿਖਾਉਣ ਦੀ ਅੰਦਰ ਤੋਂ ਵੀ। ਪੰਜ ਤਖਤ Special Train ਜੋ ਕਿ ਅੱਜ ਲੁਧਿਆਣਾ ਦੇ ਵਿੱਚ ਜੋ ਕਿ ਪਹੁੰਚੀ ਆ, ਤੇ ਇੱਧਰ ਦਰਸ਼ਨ ਜਿਹੜੇ ਨੇ ਉਹ ਕਰਾਏ ਜਾ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਹੈ, ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਤੇ ਸੰਗਤ ਦਰਸ਼ਨ ਕਰਕੇ ਅੰਦਰੋਂ ਵਾਪਸ ਬਾਹਰ ਆ ਰਹੀ ਹੈ। ਤਸਵੀਰਾਂ ਜੋ ਤੁਸੀਂ।